ਇਹ ਸਾਡੇ ਸਿਟੀ ਤਰਨਤਾਰਨ ਦੇ ਵਿੱਚ ਇੱਕ ਪਰਚਾ ਦਰਜ ਆ 2024 ਦਾ 144 ਨੰਬਰ। ਉਹਦੇ ਵਿੱਚ ਮੁਰਾਦਪੁਰ ਸਬਜ਼ੀ ਮੰਡੀ ਦੇ ਵਿੱਚ ਇੱਕ ਮਰਡਰ ਹੋਇਆ ਸੀ ਪ੍ਰਿੰਸ ਨਾਂ ਦੇ ਲੜਕੇ ਦਾ, ਅਲਾਦੀਨਪੁਰ ਦਾ।
ਥੋੜਾ ਵੀਰ ਐਨ ਹੋਈ।
ਉਹਦੇ ਵਿੱਚ ਸਾਡੇ ਇੱਕ ਮੁਜਰਮ ਵਾਂਟਡ ਸੀ ਲੱਲਾ, ਲੱਲਾ ਸਨ ਆਫ ਮੰਗਲ ਸਿੰਘ ਮੁਰਾਦਪੁਰ ਦਾ।
ਮਾੜਾ ਜਿਹਾ ਐਨ ਹੋਇਓ ਭਾਜੀ। ਥੱਲੇ ਕਰਦੇ ਯਾਰ ਆਈਡੀ।
ਇਹ ਜੱਜਾ ਔਰ ਲੱਲਾ ਗੈਂਗ ਦੇ ਬੰਦੇ ਆ। ਇਹਦੇ ਦਾ ਪਿੱਛਾ ਕਾਫੀ ਦੇਰ ਤੋਂ ਪੁਲਿਸ ਕਰ ਰਹੀ ਸੀ ਕਿਉਂਕਿ ਕਾਫੀ ਇਹਦੀਆਂ ਹਰਕਤਾਂ ਜਿਹੜੀਆਂ ਉਹ ਨੋਟ ਕੀਤੀਆਂ ਜਾ ਰਹੀਆਂ ਸੀ। ਸੋ ਅੱਜ ਵੀ SHO city Tarn Taran ਆਪਣੀ ਫੋਰਸ ਨਾਲ ਇਲਾਕੇ ਵਿੱਚ ਸਨ।
ਥੱਲੇ ਕਰ ਬਾਬਾ ਆਈਡੀ।
ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਉਹ ਬੰਦਾ ਮੁਰਾਦਪੁਰ ਦੇ ਵਿੱਚ ਇੱਕ ਬਾਹਰ ਜਿਹੜਾ ਇੱਕ ਕੰਡਾ, ਉਹਦੇ ਪਿੱਛੇ ਇੱਕ ਗਰਾਊਂਡ ਦੇ ਵਿੱਚ ਫਿਰ ਰਿਹਾ।
ਠੀਕ ਆ।
ਜਦੋਂ ਪੁਲਿਸ ਉੱਥੇ ਪਹੁੰਚੀ ਹੈ, ਜਦੋਂ ਇਹਨੂੰ ਆਵਾਜ਼ ਮਾਰੀ ਹੈ, ਇਹ ਦੌੜ ਪਿਆ ਔਰ ਪੁਲਿਸ 'ਤੇ ਫਾਇਰਿੰਗ ਕੀਤੀ ਹੈ ਔਰ ਸਾਡੇ ASI Baldev ਨਾਲ ਜਿਹਦੇ ਇਮੀਡੀਏਟਲੀ ਉਹਦੇ ਹੱਥ 'ਤੇ ਗੋਲੀ ਲੱਗੀ ਹੈ, ਉਹਨੂੰ ਆਪਾਂ ਐਡਮਿਟ ਕਰਾ ਦਿੱਤਾ। ਔਰ ਇਸ ਦੌਰਾਨ ਜਿਹੜਾ ਪੁਲਿਸ ਨੇ ਉਹਨਾਂ ਦਾ ਪਿੱਛਾ ਕੀਤਾ, ਉਹ ਦੌੜ ਪਏ ਆ, ਉਹ ਫਾਇਰਿੰਗ ਹੋਈ ਹੈ। ਉਹਦੇ ਵਿੱਚ ਲੱਲਾ ਜਿਹੜਾ ਉਹ ਫਿਰ ਮੌਕਾ ਪਾ ਕੇ ਨਿਕਲ ਗਿਆ। ਉਹਦਾ ਭਰਾ ਜਿਹੜਾ ਕਿ ਨਾਲ ਸੀ ਉਹਦੇ ਵਿੱਚ, ਉਹ ਵੀ ਫਾਇਰਿੰਗ ਕਰ ਰਿਹਾ ਸੀ, ਉਹਦੇ ਗੋਲੀ ਲੱਗੀ ਹੈ ਲੱਤ 'ਚ, ਉਹਨੂੰ ਅਰੈਸਟ ਕਰ ਲਿਆ ਮੌਕੇ ਤੋਂ। ਉਸ ਕੋਲੋਂ ਜਿਹੜਾ 32 ਬੋਰ ਦਾ ਪਿਸਟਲ ਮਿਲਿਆ ਔਰ 4 ਉਹਦੇ ਕੋਲੋਂ ਫਿਲਹਾਲ ਰੌਂਦ ਮਿਲਿਆ ਜੀ।
ਸਰ, ਇੰਸਪੈਕਟਰ ਜਿਹੜਾ ਆਪਣਾ ਜ਼ਖਮੀ ਹੋਇਆ ਸਰ, ਉਹ ਤਰਨਤਾਰਨ ਥਾਣਾ ਸਿਟੀ 'ਚ ਸੀ?
ਕਿੰਨੀ ਸਰ ਗੋਲੀ, ਸਰ ਕਿੰਨੀਆਂ ਗੋਲੀ ਚੱਲੀਆਂ ਜੀ?
ਹਾਂ, ਥਾਣਾ ਸਿਟੀ ਦੇ ਮੁਲਾਜ਼ਮ ਸੀ ਸਾਡੇ ASI Baldev Singh, ਕਿਉਂਕਿ ਹਰ ਪਾਸਿਓਂ ਪੁਲਿਸ ਨੇ, ਇੰਸਪੈਕਟਰ ਸਾਹਿਬ ਨੇ ਘੇਰਾ ਪਾਇਆ ਹੋਇਆ ਸੀ ਤੇ ਜਿਸ ਪਾਸੇ ਸਾਡੇ ASI Baldev ਉਹ ਉਸ ਪਾਸੇ ਨੂੰ ਦੌੜਿਆ ਔਰ ਜਦੋਂ ਲਲਕਾਰਿਆ ਉਸ ਦੌਰਾਨ ਉਹਨੂੰ ਫਾਇਰਿੰਗ ਕਰਤੀ ਪੁਲਿਸ ਨੇ।
ਹਾਂਜੀ। ਫਾਇਰਿੰਗ।
ਕਿੰਨੀ ਸਰ ਗੋਲੀ ਚੱਲੀ ਹੈ ਜੀ?
ਕਿੰਨੇ ਰਾਉਂਡ?
ਗੋਲੀਆਂ ਫਿਲਹਾਲ ਤੇ ਉਹਨੇ 2-3 ਚਲਾਈਆਂ ਨੇ ਸਾਡੇ ਤੇ, ਉਹਦੇ ਬਾਅਦ ਫਿਰ ਉਹ ਦੌੜ ਪਿਆ, ਉਹਦਾ ਭਰਾ ਵੀ ਨਾਲ ਸੀ।
ਸਰ, ਕਿਸ ਕੈਟਾਗਰੀ ਦਾ ਹੈਗਾ ਬਦਮਾਸ਼, ਲੋਕਲ ਲੈਵਲ ਦਾ ਜਾਂ ਕਿਸ ਤਰ੍ਹਾਂ?
ਦੇਖੋ, ਇਹ ਜੱਜਾ ਤੇ ਲੱਲਾ ਗੈਂਗ ਹੈ, ਉਹਦਾ ਇਹ ਮੈਂਬਰ ਹੈਗਾ ਜੀ।
ਮਤਲਬ ਲੋਕਲ ਲੈਵਲ ਤੇ?
ਲੋਕਲ ਲੈਵਲ 'ਤੇ ਕਰ ਰਿਹਾ ਸੀ ਔਰ ਕਾਫੀ ਇਹ ਜਿਹੜਾ ਥੋੜ੍ਹਾ ਖਤਰਨਾਕ ਕਿਸਮ ਦਾ ਬੰਦਾ ਔਰ ਕਾਫੀ ਦੇਰ ਦੀ ਇਹਦੀ ਮੂਵਮੈਂਟ ਇੱਧਰ ਚੱਲ ਰਹੀ ਹੈ ਜੀ।
ਮੁਕੱਦਮੇ ਜਿਹੜੇ ਦਰਜ ਨੇ ਇਹਦੇ ਤੇ, ਕਾਹਦੇ ਕਾਹਦੇ ਨੇ?
ਇਹਦਾ ਲਿੰਕ ਕਿੰਨਾ ਸਰ?
ਇਹਦੇ ਖਿਲਾਫ ਮੁਕੱਦਮੇ ਪਹਿਲਾਂ ਵੀ ਲੜਾਈ ਝਗੜੇ ਦੇ ਆ ਔਰ 307 ਦੇ ਮੁਕੱਦਮੇ ਆ ਇਹਦੇ ਖਿਲਾਫ ਵੀ ਹੈ। ਇਹਦਾ ਜਿਹੜਾ ਭਰਾ ਜ਼ਖਮੀ ਹੈ ਜੱਗਾ, ਉਹਦੇ ਖਿਲਾਫ ਵੀ ਇੱਕ ਪਰਚਾ ਦਰਜ ਆ ਪਹਿਲਾਂ ਵੀ।
ਤੇ ਕੋਈ ਲਿੰਕ ਅਪ ਨਿਕਲਿਆ ਕੋਈ ਵਿਦੇਸ਼ੀ?
ਇਹਦੇ ਲਿੰਕ ਹੋਰ ਵੀ ਕਿਸੇ ਨਾਲ ਹੈਗੇ ਜੀ?
ਲਿੰਕ ਇਹਦੇ ਜਿਹੜੇ ਹੁਣ ਆਪਾਂ ਵੈਰੀਫਾਈ ਕਰਾਂਗੇ ਵੀ ਕੀ ਇਹਦੇ ਨਾਲ ਲਿੰਕ ਹੈ, ਕਿਉਂਕਿ ਕਾਫੀ 2 ਸਾਲ ਦਾ ਇਹ ਬੰਦਾ ਭਗੌੜਾ ਹੈ। ਇਹਦੇ ਨਾਲ ਦੇ ਕੁਝ ਮੁਜਰਮ ਜਿਹੜੇ ਜੇਲ੍ਹ 'ਚ ਹੈ। ਹੁਣ ਇਹਦੀ ਪੁੱਛਗਿੱਛ ਕਰਾਂਗੇ, ਜਿਹੜਾ ਜ਼ਖਮੀ ਹੈ ਜਦੋਂ ਠੀਕ ਹੁੰਦਾ ਉਹਨੂੰ ਆਪਾਂ ਪੁੱਛਗਿੱਛ ਕਰਾਂਗੇ ਔਰ ਦੂਜਾ ਜਿਹੜੀ ਟੀਮ ਹੈ ਉਹ ਉਸ ਬੰਦੇ ਦੀ ਸਰਚ ਕਰ ਰਹੀ ਹੈ।
Done sir.
ਕਿੰਨੇ ਸਰ ਗੋਲੀਆਂ ਲੱਗੀਆਂ ਜੀ ਇਹਦੇ?
ਇਹਦੇ ਹੁਣ ਚੈੱਕ ਕਰਦੇ ਹਾਂ, ਡਾਕਟਰ ਦੱਸੇਗਾ ਕਿੰਨੀਆਂ ਗੋਲੀਆਂ।
ਕਿੱਥੇ ਲੱਗੀ ਸਰ ਗੋਲੀ ਇਹਦੇ?
ਇਹਦੇ ਲੱਤ 'ਤੇ ਗੋਲੀ ਲੱਗੀ ਹੈ ਜੀ।